ਸਤਿ ਸ਼੍ਰੀ ਅਕਾਲ, ਉਮੀਦ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਤੇ ਅੱਜ ਆਪਾਂ ਇੱਕ ਬਣਾਉਣ ਲੱਗੇ ਹਾਂ, ਆਪਣੇ ਕੋਲ ਕੁਲਫੀ ਵਾਲੀਆਂ ਸਟਿੱਕਾਂ ਹੁੰਦੀਆਂ ਹਨਾ, ਜਿਹੜੇ ਕੁਲਫੀ ਖਾ ਕੇ ਸਿੱਟ ਦਿੰਦੇ ਆਪਾਂ। ਆ ਮੇਰੀਆਂ ਇਕੱਠੀਆਂ ਕਰਕੇ ਰੱਖੀਆਂ ਹੋਈਆਂ ਸੀਗੀਆਂ ਵਾਹਵਾ ਸਾਰੀਆਂ, ਕਰਨ ਨੂੰ ਲੋੜ ਪੈਂਦੀ ਸੀ ਸਕੂਲ ਵਿੱਚ ਇਹਨਾਂ ਦੀ। ਤੇ ਅੱਜ ਮੈਂ ਸੋਚਿਆ ਇਹਨਾਂ ਦਾ ਕੋਈ ਨਾ ਕੋਈ ਚੀਜ਼ ਬਣਾਈ ਜਾਵੇ। ਮੈਂ ਅੱਗੇ ਬਣਾਇਆ ਹੋਇਆ ਤੇ ਮੈਂ ਕਿਹਾ ਚੱਲ ਅੱਜ ਤੁਹਾਨੂੰ ਮੈਂ ਬਣਾ ਕੇ ਦਿਖਾਉਂਦੀ ਆ ਹਨਾ। ਇਹਦਾ ਆਪਾਂ ਇੱਕ ਸਟੈਂਡ ਬਣਾਉਂਦੇ ਆ, ਤੁਹਾਨੂੰ ਦਿਖਾਉਂਦੇ ਆ। ਉਹਦੇ ਵਿੱਚ ਆਪਾਂ ਨੈਪਕਿਨ ਵਗੈਰਾ ਰੱਖ ਸਕਦੇ ਆ ਹਨਾ। ਕਿਵੇਂ ਬਣਦਾ ਮੈਂ ਤੁਹਾਨੂੰ ਦੱਸਦੀ ਹਾਂ। ਆਪਾਂ ਇੱਕ ਪੇਪਰ ਲਿਆ, ਪੇਪਰ ਜਿਹੜਾ ਕੱਲ੍ਹ ਆਪਾਂ ਯੂਜ਼ ਕੀਤਾ ਸੀ ਵਧਿਆ ਹੋਇਆ ਸੀ, ਮੈਂ ਕਿਹਾ ਚੱਲ ਇਹ ਵੀ ਕੰਮ ਆ ਜਾਊਗਾ। ਇਹਦੇ ਉੱਪਰ ਆਪਾਂ ਇਹਨੂੰ ਪਹਿਲਾਂ ਖੋਲ੍ਹ ਲੈਂਦੇ ਹਾਂ ਇੱਥੋਂ, ਇਹਦੇ ਉੱਪਰ ਸਟਿੱਕਾਂ ਲਾ ਲੈਂਦੇ ਹਾਂ। ਨਹੀਂ ਤੇ ਮੇਰੇ ਕੋਲ ਗਲੂ ਗਨ ਹੈਗੀ ਆ, ਗਰਮ ਹੋਈ ਜਾਂਦੀ ਹੈ, ਗਲੂ ਗਨ ਆਪਾਂ ਲਾ ਦੇਣੀ ਸੀ, ਬਟ ਮੈਂ ਇਸ ਤਰ੍ਹਾਂ ਕਰਕੇ ਸਟਿੱਕਾਂ ਲਾ ਦਿੰਦੀ ਹਾਂ। ਚੌੜੀ ਲੈ ਗਈ ਸਾਰੀਆਂ ਇੱਦਾਂ ਦੀ ਚੌੜੀ ਜਿਹੀ, ਮੈਂ ਕਿਹਾ ਹੋਵੇ ਨਾ ਥੋੜ੍ਹੀ ਜਿਹੀ, ਚਲ ਫਿਰ ਵੀ ਚੌੜੀ ਕੋਈ ਮਿਲੀ ਨਹੀਂ। ਆਪਾਂ ਚਾਰਾਂ ਦੀ ਜਗ੍ਹਾ ਸੀ ਚਾਰ ਲਾਤੀਆਂ ਹਨਾ ਸਟਿੱਕਾਂ, ਬਿਲਕੁਲ ਇਕੁਅਲ ਕਰਕੇ ਆ ਵਾਧੂ ਆਪਾਂ ਕੱਟ ਦਿੰਦੇ ਆ। ਆਪਾਂ ਐਕਸਟਰਾ ਕੱਟਤਾ। ਹੁਣ ਇਹਦੇ ਨਾਲ ਆਪਾਂ ਇੱਕ ਇਸ ਲੋਟ ਲਾਉਣੀ ਆ ਸਟਿੱਕ, ਗਲੂ ਗਨ ਨਾਲ ਲਾਵਾਂਗੇ, ਇੱਧਰੋਂ ਇਸ ਸਾਈਡ, ਇੱਕ ਇੱਧਰੋਂ ਐਂ ਲਾਉਣੀ ਆ। ਆਪਾਂ ਇੱਧਰੋਂ ਵੀ ਥੋੜ੍ਹਾ ਹੋਰ ਕੱਟਣ ਵਾਲਾ ਕੱਟ ਲਈਏ, ਫਿਰ ਆਪਣੀ ਸੈੱਟ ਨਹੀਂ ਆਉਂਦੀ ਦੂਜੀ ਸਟਿੱਕ ਜਿਹੜੀ ਲਾਉਣੀ ਆਪਾਂ। ਤੇ ਆਪਾਂ ਇਸ ਤਰ੍ਹਾਂ ਲਾ ਦੀਆਂ ਤੇ ਵਾਧੂ ਦਿੱਤਾ ਕੱਟ ਹਨਾ। ਤੇ ਇਸ ਤਰ੍ਹਾਂ ਪੁੱਠੀ ਸਾਈਡ ਦੇਖੋ ਕਿੰਨਾ ਸੋਹਣਾ ਬਣ ਗਿਆ ਕਲਰ। ਤੇ ਹੁਣ ਕਰਨ ਨੂੰ ਕਹਿੰਦੀ ਗਲੂ ਗਨ ਨਾਲ ਲਾਊਗਾ, ਮੈਂ ਮੈਨੂੰ ਗਲੂ ਗਨ ਚਲਾਉਣੀ ਘੱਟ ਆਉਂਦੀ ਹੈ, ਕਰਨ ਹੀ ਚਲਾਉਂਦਾ ਹੁੰਦਾ। ਗਲੂ ਗਨ ਨਾਲ ਕਰਨ ਕਰੂਗਾ, ਕਰਨ ਗਲੂ ਗਨ ਨਾਲ ਲਾ।
ਪਹਿਲਾਂ ਆਪਾਂ ਬਣਾ ਲੈਣਾ ਪਲੱਸ ਦਾ ਨਿਸ਼ਾਨ।
ਨਹੀਂ ਇਹ ਨਹੀਂ ਪੁੱਤ, ਪਹਿਲਾਂ ਇੱਥੇ ਵੀ ਲਾਉਣੀ, ਸਾਈਡ ਤੇ ਲਾ ਦੂੰਗੀ ਜਦ ਤੱਕ ਸੁੱਕ ਜੂਗੀ।
ਨਹੀਂ ਯਾਰ, ਦੂਜੀ ਵਾਰ ਆਪਾਂ ਸੁਕਾਉਣ ਨੂੰ ਰੱਖ ਦਿੰਦੇ ਆ ਨਾ।
ਚਲੋ ਠੀਕ ਆ। ਇਹ ਕਰਨ ਬਹੁਤ ਮਕੈਨਿਕੀਆਂ ਕਰਦਾ ਹਨਾ, ਤੇ ਇਹਦਾ ਸਮਾਨ ਹੀ ਲਿਆ ਕੇ ਰੱਖਿਆ, ਗਲੂ ਗਨ, ਇੱਕ ਟਾਂਕੇ ਲਾਉਣ ਵਾਲੀ,
ਹਾਂ, ਸੋਲਡਰ।
ਸੋਲਡਰ ਆਇਰਨ, ਉਹ ਵੀ ਇਹਦੀ ਲਿਆ ਕੇ ਰੱਖੀ ਹੋਈ ਆ। ਇਹ ਬਹੁਤ ਇਹੋ ਜਿਹੇ ਕੰਮ ਕਰਦਾ।
ਆਪਣਾ ਇੱਕ
ਉਹ
ਦੇਖਿਓ,
ਇਹ ਜੁੜ ਚੁੱਕੀ ਆ ਗਲੂ ਗਨ ਨਾਲ।
ਤੇ ਫਿਰ ਇੱਕ ਹੋਰ ਇੱਦਾਂ ਇੱਦਾਂ ਦੀ ਤਿਆਰ ਕਰਨੀ ਹੈ। ਤੁਸੀਂ ਚਾਹੇ ਆਪਦੀ ਫੈਵਿਕਵਿਕ ਜਾਂ ਫੈਵੀਕੋਲ ਨਾਲ ਵੀ ਚਿਪਕਾ ਸਕਦੇ ਹੋ,
ਹਾਂ, ਜਾਂ ਤੁਸੀਂ ਫੈਵੀਕਵਿਕ ਲੈ ਸਕਦੇ ਹੋ, ਫੈਵੀਕੋਲ ਲੈ ਸਕਦੇ ਹੋ, ਉਸ ਨਾਲ ਵੀ ਇਸ ਨਾਲ ਤੁਸੀਂ ਜੋੜ ਸਕਦੇ ਹੋ। ਸਾਡੇ ਕੋਲ ਗਲੂ ਗਨ ਸੀ, ਅਸੀਂ ਗਲੂ ਗਨ ਨਾਲ ਜੋੜਤੀ।
ਕਿਉਂਕਿ ਮੈਂ ਮਕੈਨਿਕ ਕਰਦਾ ਰਹਿੰਦਾ ਵਾਂ,
ਹਾਂ
ਤੇ ਫਿਰ ਮੈਨੂੰ ਲੋੜ ਪੈਂਦੀ ਤਾਂ ਮੈਂ ਕਰ ਲੈਂਦਾ।
ਹਾਂ, ਇਹ ਤੇ ਲਾਓ, ਉੱਤੇ ਹੀ ਲਾਓ ਮਾੜੇ ਇਸ ਤੋਂ। ਕੋਈ ਨਾ, ਆ ਆ ਲਾਓ।
ਲਾਓ।
ਹੂੰ, ਵੈਰੀ ਗੁੱਡ। ਕਿਉਂਕਿ ਗਲੂ ਗਨ ਨਾਲ ਬਹੁਤ ਛੇਤੀ ਜੁੜ ਜਾਂਦੀ। ਤੁਸੀਂ ਫੈਵੀਕਵਿਕ ਵੀ ਯੂਜ਼ ਕਰ ਸਕਦੇ ਹੋ ਹਨਾ, ਉਹਦੇ ਨਾਲ ਵੀ ਬਹੁਤ ਛੇਤੀ ਜੁੜਦੀ ਆ।
ਉਹਦੇ ਨਾਲ ਬਸ
ਫੈਵੀਕਵਿਕ ਨਾਲ ਬਹੁਤ ਛੇਤੀ ਜੁੜ ਜਾਂਦੀ ਆ।
ਉਹਨਾਂ ਨਾਲ ਫਿਰ ਰੁਕਣ ਦੀ ਲੋੜ ਹੀ ਨਹੀਂ,
ਹਾਂ, ਗਮ ਨਾਲ ਨਹੀਂ ਜੁੜਦੀਗੀ।
ਕਿਉਂਕਿ ਉਹਦਾ ਖਿੱਲਰ ਜਾਂਦੀ ਹੈ ਬਾਅਦ।
ਹਾਂਜੀ, ਗਮ ਨਾਲ ਛੇਤੀ ਨਹੀਂ ਸੁੱਕਦੀਗੀ, ਇਹ ਏਦਾਂ ਇਹਨਾਂ ਸੁੱਕ ਜਾਂਦੀ ਆ।
ਥੋੜ੍ਹਾ ਧਿਆਨ ਰੱਖ ਕੇ ਲਾਇਓ ਕਿ ਥੱਲੇ ਵੀ ਨਿਕਲ ਸਕਦੀ ਹੈ। ਤੇ ਜਿੱਥੇ ਗਲੂ
ਇਹ ਘਰ ਵਿੱਚ ਬਹੁਤ ਈਜ਼ੀ ਤਰੀਕੇ ਨਾਲ ਆਪਾਂ ਹਨਾ ਬਣਾ ਸਕਦੇ ਹਾਂ, ਆਪਣੇ ਕੋਲ ਹੁੰਦਾ ਹੀ ਹੈ ਸਮਾਨ।
ਦੇਖੋ ਤੇ ਬਣ ਗਿਆ ਆਰਾਮ ਨਾਲ। ਹੁਣ ਇਹ ਰੱਖ ਦੇ, ਥੋੜ੍ਹਾ ਟਾਈਮ ਸੁੱਕ ਜੂ, ਉਹਨੇ ਜੇਕਰ ਤੁਸੀਂ ਕਰੋ ਗੱਲਾਂ
ਤੇ ਬਹੁਤ ਈਜ਼ੀ ਤਰੀਕੇ ਨਾਲ ਆਪਾਂ ਹਨਾ ਇਹਨੂੰ ਬਣਾ ਸਕਦੇ ਹਾਂ ਘਰ ਵਿੱਚ। ਆਪਾਂ ਉਹ ਸਟੈਂਡ ਲੈਣ ਜਾਂਦੇ ਹਾਂ, ਨੈਪਕਿਨ ਪੇਪਰ ਵਾਲਾ ਕਿੰਨਾ ਮਹਿੰਗਾ ਮਿਲਦਾ ਹਨਾ, ਤੇ ਘਰ ਵਿੱਚ ਹਨਾ ਮੈਂ ਇਦਾਂ ਦਾ ਹੀ ਬਣਾਇਆ ਹੋਇਆ ਅੱਗੇ ਵੀ ਇੱਕ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ, ਬਾਅਦ ਵਿੱਚ ਦਿਖਾਉਂਦੀ ਹਾਂ। ਤੇ ਇਦਾਂ ਦਾ ਬਣਾਇਆ ਹੋਇਆ ਤੇ ਆਪਾਂ ਨੂੰ ਬਹੁਤ ਈਜ਼ੀ ਤਰੀਕੇ ਨਾਲ ਘਰੇ ਆਪਾਂ ਬਣਾ ਸਕਦੇ ਹਾਂ। ਮੈਂ ਕਿਹਾ ਤੁਹਾਡੇ ਨਾਲ ਸ਼ੇਅਰ ਕਰਦੀ ਵੀ ਮੈਂ ਕਿੱਦਾਂ ਬਣਾਇਆ ਸੀ। ਵੇਸਟ ਆਪਣੇ ਕੋਲ ਸਟਿੱਕਾਂ ਆਈਸਕ੍ਰੀਮ ਵਾਲੇ ਖਾ ਕੇ ਸੱਟ ਦਿੰਦੇ ਆ, ਪਰ ਮੈਂ ਸਾਂਭ ਕੇ ਰੱਖੀ ਹੋਈ, ਕੱਲ੍ਹ ਨੂੰ ਜ਼ਰੂਰਤ ਪੈਂਦੀ ਸੀ ਇਹਨਾਂ ਦੀ। ਤੇ ਬਾਕੀ ਕੱਲ੍ਹ ਜੇ ਗਲੂ ਗਨ ਤਾਂ ਘਰੇ ਲਿਆ ਕੇ ਰੱਖੀ ਹੋਈ ਆ। ਜਿਹੜਾ ਪਹਿਲਾਂ ਮੈਂ ਬਣਾਇਆ ਸੀਗਾ ਇਹ ਨਾ ਸਟੈਂਡ, ਇਹ ਮੈਂ ਬਣਾਇਆ ਸੀਗਾ ਉਹ ਨਾਲ ਫੈਵੀਕੋਲ ਨਾਲ ਲਾ ਕੇ, ਥੱਲੇ ਮੈਂ ਉਹਦੇ ਲਾਇਆ ਸੀਗਾ ਕਾਗਜ਼ ਉੱਤੇ ਲਾ ਕੇ, ਫਿਰ ਫੈਵੀਕੋਲ ਨਾਲ ਲਾ ਕੇ ਪੇਂਟ ਮੁੜ ਕੇ ਤੁਸੀਂ ਇਹਨੂੰ ਪੇਂਟ ਵੀ ਕਰ ਸਕਦੇ ਹੋ ਜਾਂ ਇਹਦੇ ਤੋਂ ਕੁਛ ਲਾ ਵੀ ਸਕਦੇ ਹੋ।
ਫੈਵੀਕੋਲ ਨਾਲ ਲਾ।
ਆਹ ਦੇਖ ਸਕਦੇ ਹੋ, ਇਹ ਮੇਰਾ ਬਣਾਇਆ ਹੋਇਆ ਪਹਿਲਾਂ ਤਾਂ ਬਹੁਤ ਪੁਰਾਣਾ ਹੋ ਚੁੱਕਿਆ ਹੁਣ ਤਾਂ, ਕਿਉਂਕਿ ਕਲਰ ਜਿਹਾ ਵੀ ਲਹਿ ਚੁੱਕਿਆ। ਥੱਲੇ ਮੈਂ ਇਸ ਤਰ੍ਹਾਂ ਬਣਾਇਆ ਸੀ ਕਾਗਜ਼ ਲਾ ਕੇ, ਇਹ ਤੇ ਮੈਂ ਇੱਦਾਂ ਲਾ ਲਿਆ। ਤੇ ਇਸ ਲਈ ਅੱਜ ਆਪਾਂ ਬਣਾਉਂਦੇ ਆ, ਤੁਹਾਨੂੰ ਦਿਖਾਉਂਦੇ ਆ ਅੱਗੇ।
ਹੁਣ ਸੁੱਕ ਗਿਆ,
ਇਹ ਸੁੱਕ ਗਿਆ ਕਰਨ, ਤੇ ਹੁਣ ਆਪਾਂ ਇਹ ਤੇ ਹਾਂ ਨੋ
ਸੁੱਕ ਗਿਆ। ਚੱਕ ਕੇ ਉਹਦਾ ਥੱਲੇ ਚੁੰਬੜ ਨਾ ਜਾਵੇ। ਇਹ ਚੁੰਬੜ ਗਿਆ ਜੀ।
ਨਹੀਂ ਹੋਇਆ।
ਤੇ ਹੁਣ ਆਪਾਂ ਲਾਉਣਾ ਇਹਨੂੰ ਸਾਈਡ ਤੇ। ਆਪਾਂ ਕ੍ਰੋਸ ਦਾ ਨਿਸ਼ਾਨ ਐਂ ਕਰਕੇ ਲਾਉਣਾ ਵਾ ਐਸੇ।
ਅੱਗੇ ਮੇਰਾ ਥੋੜਾ ਜਿਹਾ ਜ਼ਿਆਦਾ ਟੇਢਾ ਲਾਇਆ ਸੀ, ਐਤਕੀ ਥੋੜਾ ਜਿਹਾ ਖੜਮਾ ਲਾਉਣਾ ਹਨਾ।
ਹੂੰ
ਹਾਂ, ਐਤਕੀ ਖੜਮਾ ਲਾਉਣਾ। ਜਾਂ ਤੁਸੀਂ ਪਲੱਸ ਦੇ ਦੋ ਡੰਡੀਆਂ ਪਾ ਕੇ ਉੱਦਾਂ ਵੀ ਬਣਾ ਸਕਦੇ ਹੋ, ਪਰ ਅਸੀਂ ਇਸ ਤਰ੍ਹਾਂ ਬਣਾਇਆ ਏ।
ਆਏਂ ਨਹੀਂ ਨਹੀਂ ਐਂ।
ਆਪਾਂ ਤਾਂ ਇਸ ਤਰ੍ਹਾਂ ਬਣਾਇਆ। ਤੱਤੀ ਹੋ ਗਈ ਜਦ
ਤੱਤੀ ਹੋ ਗਈ ਸੀ।
ਲਾਏ ਤੇ।
ਇਹ ਕੰਮ ਵੱਡਿਆਂ ਦੀ ਨਿਗਰਾਨੀ ਰਹਿ ਕੇ ਕਰਿਓ, ਕਈ ਵਾਰ ਬੰਦਾ ਨਾਲ ਹੀ ਚੁੰਬੜ ਜਾਂਦਾ ਵਾ। ਤੇ ਮੈਨੂੰ ਤਾਂ ਹਿਸਾਬ ਆ, ਮੈਨੂੰ ਤਾਂ ਚੱਲ ਤੱਤਾ ਤੱਤਾ ਲੱਗਦਾ ਹੀ ਰਹਿੰਦਾ ਵਾ। ਤੇ ਕੋਈ ਜਵਾਕ ਵੀ ਤਾਂ ਉਹ ਗੱਲ ਧਿਆਨ ਰੱਖੇ ਆਪਦੀ।
ਹਾਂ, ਧਿਆਨ ਰੱਖਿਓ, ਧਿਆਨ ਨਾਲ ਇਹ ਚਲਾਈ ਆ। ਗਲੂ ਗਨ ਗਰਮ ਬਹੁਤ ਹੁੰਦੀ ਹੈ, ਸੋਚ ਸਮਝ ਕੇ ਹਨਾ ਬੱਚੇ ਚਲਾਉਣ ਜੇ ਕਿਸੇ ਦੇ ਹੈਵੀ ਹੈਗੀ ਆ।
ਬਸ ਹੁਣ ਇਹਨੂੰ ਆਪਾਂ ਐਂ ਕਰ ਦੇਣਾ ਪ੍ਰੈਸ। ਆਹ ਦੇਖੋ, ਸਟਿੱਕ ਵੀ ਤੱਤੀ ਹੋ ਜਾਂਦੀ ਹੈ, ਇੰਨੀ ਤੱਤੀ ਕਰ ਦਿੰਦੀ ਹੈ ਗਲੂ। ਆਹ ਪੈਪ ਅੱਜ ਨਵਾਂ ਪਾਇਆ, ਏਡਾ ਕੁ ਰਹਿ ਗਿਆ।
ਪਹਿਲਾਂ ਗਲੂ ਗਨ ਖਰਾਬ ਹੋ ਗਈ ਹਨਾ, ਤੇ ਉਹ ਕਰਨ ਨੇ ਪਹਿਲਾਂ ਲੋਟ ਕੀਤੀ।
ਹਾਂ,
ਇਹ ਵੀ ਪਤਾ ਖੜਾ ਦੇਖ ਕੇ ਲੱਗ ਕਿੱਦਾਂ ਜਿਹੜਾ ਖੜਾ ਲਾਇਆ। ਹਾਂਜੀ, ਹਾਂ।
ਇਹ ਐਂ ਲੱਗ ਜਾਣਾ।
ਹਮ।
ਉਹ ਮੈਂ ਰਿਪੇਅਰ ਕੀਤੀ ਹੈ
ਇੱਕ ਗਰਮੀ ਬਹੁਤ ਜ਼ਿਆਦਾ ਏ।
ਤੇ ਉਹ ਤੁਸੀਂ ਵੀਡੀਓ ਦੇਖ ਸਕਦੇ ਰਿਪੇਅਰ ਕਰਦੇ ਮੇਰੇ ਪਰਸਨਲ ਚੈਨਲ 'ਤੇ। ਅੱਜ ਪਾ ਦੂੰਗਾ ਮੈਂ ਵੀਡੀਓ ਸ਼ਾਮ ਤਾਈਂ, ਮੈਂ ਤੁਹਾਨੂੰ ਅੱਗੇ ਹੋਰ ਬਲੌਗ ਚੈਨਲ ਦੱਸੂਗਾ। ਉਹ ਚੈਨਲ ਚੱਕੋ ਮੇਰੇ ਵੀਰੋ, ਲੱਗ ਗਿਆ ਇਹ।
ਦੇਖ ਸਕਦੇ ਹੋ ਤੁਸੀਂ, ਕਰਨ ਨੇ ਬਹੁਤ ਛੇਤੀ ਗਲੂ ਗਨ ਕਰਨ ਲੱਗ ਗਈ। ਇਸ ਤਰ੍ਹਾਂ ਬਣ ਚੁੱਕਿਆ। ਹੁਣ ਇੱਥੇ ਆਪਾਂ ਜਾਂ ਤਾਂ ਇਦਾਂ ਦੇ ਹੀ ਲਾ ਸਕਦੇ ਹਾਂ ਹਨਾ ਕਰਨ, ਇਦਾਂ ਦੇ ਲਾ ਦਈਏ।
ਹੂੰ ਨਹੀਂ ਨਹੀਂ, ਕਲਰ ਕਰ ਦਾਂਗੇ,
ਅਸੀਂ ਇਹ ਤੇ ਕਰਾਂਗੇ ਕਲਰ, ਤੇ ਉੱਤੋਂ ਦੀ ਆਪਾਂ ਆਪਣੇ ਕੋਲ ਸਟਾਰ ਪਏ ਆ, ਉਹ ਪਹਿਲਾਂ ਦਈਏ ਲਾ।
ਉਹ ਪਹਿਲਾਂ ਲਾ ਦਈਏ। ਉਹ ਵੀ ਗਲੂ ਗਨ ਹੀ ਲਗਾਵਾਂ ਕਿਉਂਕਿ ਇਹ ਨਿਕਲ ਜਾਂਦੇ ਆ ਇਹਨੇ।
ਹਾਂ, ਆ ਲਾ ਦੇ ਕਰਨ
ਤੁਹਾਡੇ ਸਾਹਮਣੇ ਕੱਢੀ ਮੈਂ ਗਲੂ ਗਨ ਤੇ ਲਾਓ।
ਏਦਾਂ।
ਹੂੰ ਨਾ ਨਾ ਨਾ, ਛੱਡ ਦੋ ਛੱਡ ਦੋ ਛੱਡ ਦੋ ਛੱਡ ਦੋ ਛੱਡ ਦੋ ਛੱਡ ਦੋ, ਮੈਂ ਕਿਹਾ ਛੱਡ ਦੋ, ਛੱਡਤਾ ਜੀ। ਤੇ ਆ ਲਾ ਗਏ ਸਟਾਰ। ਤੇ ਗਲੂ ਗਨ ਇੰਨੀ ਗਰਮ ਆ ਨਾ, ਤਾਰੇ ਪਿਘਲਾਈ ਦਿੰਦੀ ਹੈ। ਛੱਡ ਦੋ ਛੱਡ ਦੋ ਛੱਡ ਦੋ ਛੱਡ ਦੋ ਛੱਡ ਦੋ।
ਤੇ ਆ ਬਣ ਗਿਆ ਆਪਣਾ ਸਟੈਂਡ। ਤੇ ਗਲੂ ਕਰ ਦੇਣੀ ਆਪਾਂ ਬੰਦ।
ਆ ਆਪਣਾ ਬਣ ਗਿਆ ਸਟੈਂਡ। ਤੁਸੀਂ ਹੋਰ ਵੀ ਇਹ ਤੇ ਕੁਛ ਨਾ ਕੁਛ ਲਾ ਸਕਦੇ ਹੋ ਨਾ, ਪਰ ਕਲਰ ਬਾਅਦ ਚ ਕਰ ਦਾਂਗੇ ਤੇ ਕਲਰ ਕਰਕੇ ਇਸ ਤੋਂ ਵੀ ਜ਼ਿਆਦਾ ਵਧੀਆ ਬਣ ਜੂਗਾ। ਨੈਪਕਿਨ ਸਟੈਂਡ ਹਨਾ, ਜਿਹ 'ਚ ਨੈਪਕਿਨ ਪੇਪਰ ਪਾ ਕੇ ਆਪਾਂ ਟੇਬਲ ਤੇ ਰੱਖ ਸਕਦੇ ਹਾਂ ਤੇ ਬਹੁਤ ਹੀ ਵਧੀਆ। ਮੇਰੇ ਕੋਲ ਅੱਗੇ ਪੁਰਾਣਾ ਇਦਾਂ ਦਾ ਛੋਟਾ ਆ, ਥੋੜਾ ਹੁਣ ਵੱਡਾ, ਡੰਡੀ ਤਾਂ ਉਹਨੂੰ ਵੱਡੀਆਂ ਬਣਾਤੀਆਂ ਹਨਾ ਕਰਨ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ। ਆਹ ਪੁਰਾਣਾ ਆਪਣੇ ਕੋਲ ਪਿਆ ਹੈ। ਮੈਂ ਮੁੱਲ ਨਹੀਂ ਲੈਂਦੀ ਹੁੰਦੀ ਚੀਜ਼, ਮੈਂ ਫਿਰ ਇਦਾਂ ਹੀ ਘਰੇ ਘਰੇਲੂ ਚੀਜ਼ਾਂ ਦਾ ਬਣਾ ਲੈਂਦੀ ਹਾਂ। ਬਹੁਤ ਘੱਟੋ ਘੱਟ ਚਾਰ ਪੰਜ ਸਾਲ ਹੋ ਗਏ ਨਾ, ਚਾਰ ਪੰਜ ਸਾਲ ਹੋ ਗਏ ਇਹਨੂੰ।
ਹੂੰ
ਤੇ ਤੁਸੀਂ ਇਸ ਤਰ੍ਹਾਂ ਘਰੇ ਸਟਿੱਕਾਂ ਹੁੰਦੀਆਂ ਉਹਨਾਂ ਦਾ ਪਿਆ ਦਾ ਬਣਾ ਸਕਦੇ ਹੋ ਤੇ ਕਲਰ ਇੱਥੋਂ ਕਰ ਸਕਦੇ ਹੋ, ਜਿੱਦਾਂ ਦਾ ਮਰਜ਼ੀ ਕਲਰ ਤੁਸੀਂ ਕਰ ਦਿਓ ਤੇ ਬਹੁਤ ਸੋਹਣਾ ਬਣਦਾ ਹੈ ਸਟੈਂਡ ਹਨਾ, ਤੇ ਕੋਈ ਖਰਚਾ ਨਹੀਂ ਆਉਂਦਾ ਗਾ। ਤੁਸੀਂ ਫੈਵੀਕੋਲ ਨਾਲ ਵੀ ਜੋੜ ਸਕਦੇ ਹੋ ਸਟਿੱਕਾਂ ਨੂੰ, ਜਿਹਨਾਂ ਮਰਜ਼ੀ ਜੋੜ ਦਿਓ। ਠੀਕ ਹੈ ਕਿ ਤੁਸੀਂ ਦੇਖ ਸਕਦੇ ਹੋ। ਦੇਖੋ, ਇਹ ਮੇਰਾ ਓਲਡ, ਇਹ ਮੇਰਾ ਨਿਊ। ਠੀਕ ਹੈ, ਬਹੁਤ ਸੋਹਣੇ ਬਣੇ ਆ। ਆਹ ਥੱਲੇ ਧਾਗੇ ਗਲੂ ਗੰਦੇ ਸੀਗੇ, ਗਲੂ ਗੰਦੇ ਧਾਗੇ ਦੇਖ ਸਕਦੇ ਹੋ।
ਇਹ ਗਲੂ ਖਾਂਦੇ ਆ।
Napkin paper stand. ਉਮੀਦ ਕਰਦੀ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਹੋਵੇਗੀ। ਤੁਹਾਨੂੰ ਸਾਡੀਆਂ ਇਹ ਵੀਡੀਓ ਵਧੀਆ ਲੱਗਦੀਆਂ ਹੋਣਗੀਆਂ, ਜਿਹੜੇ ਆਪਾਂ ਨਾ ਜਿਹੜੇ ਫਾਲਤੂ ਚੀਜ਼ਾਂ ਸਿੱਟੀਆਂ ਹੁੰਦੀਆਂ ਉਹਨਾਂ ਦੀ ਆਪਾਂ ਬਣਾਉਂਦੇ ਆ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਪਲੀਜ਼ ਸਾਡੀ ਵੀਡੀਓ ਨੂੰ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਧੰਨਵਾਦ ਭੈਣ ਭਰਾਵਾਂ ਦਾ ਜਿਹੜੇ ਕਮੈਂਟ ਕਰਦੇ ਆ ਹਨਾ, ਸਾਨੂੰ ਸਪੋਰਟ ਕਰਦੇ ਆ। ਤੇ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਤੁਹਾਡੀ ਸਪੋਰਟ ਨਾਲ ਹੀ ਵਧਣਾ ਹਨਾ। ਅਸੀਂ ਮਿਹਨਤ ਕਰਦੇ ਆ, ਬਾਕੀ ਮਿਹਨਤ ਦਾ ਫਲ ਤਾਂ ਨਾ ਪਰਮਾਤਮਾ ਨੇ ਦੇਣਾ, ਪਰ ਮਿਹਨਤ ਅਸੀਂ ਬਹੁਤ ਕਰਦੇ ਹਾਂ। ਬਾਕੀ ਦੋਸਤੋ ਤੁਹਾਡਾ ਧੰਨਵਾਦ, ਸਾਡੇ ਪੰਜਾਹ ਸਬਸਕ੍ਰਾਈਬਰ ਹੋ ਗਏ, ਸਾਡੇ ਲਈ ਇਹੀ ਬਹੁਤ ਵੱਡੀ ਗੱਲ ਆ, ਸਾਡੇ ਪੰਜਾਹ ਸਬਸਕ੍ਰਾਈਬਰ ਹੋ ਗਏ ਹਨਾ। ਵੀ ਤੁਹਾਡੀ ਸਪੋਰਟ ਨਾਲ ਹੀ ਗਾਂਹ ਦੀ ਗਾਂਹ ਵਧੀ ਜਾਣਾ ਸੀ ਹਨਾ। ਤੇ ਹੋਰ ਤੁਸੀਂ ਬਸ ਕੁਛ ਨਹੀਂ, ਸਾਡੀਆਂ ਹਨਾ ਵੀਡੀਓ ਨੂੰ ਚੰਗਾ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਤੇ ਕਮੈਂਟ ਕਰਕੇ ਦੱਸਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜੇ ਭੈਣ ਭਰਾ ਸਾਡੀਆਂ ਵੀਡੀਓ ਦੇਖਦੇ ਆ। ਠੀਕ ਹੈ ਕਿ ਨਹੀਂ? ਵਾਹਿਗੁਰੂ ਤੁਹਾਨੂੰ ਚੜ੍ਹਦੀਆਂ ਕਲਾਂ 'ਚ ਬਖਸ਼ੇ ਨਾ, ਤੁਹਾਨੂੰ ਤਰੱਕੀਆਂ ਬਖਸ਼ੇ। ਬਸ ਹੋਰ ਕੁਛ ਨਹੀਂ। ਬਾਏ ਬਾਏ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।